ਹੈਗੀ ਮਾਘੀ, ਸਾਰਿਆਂ ਨੂੰ ਮਾਘੀ ਦੀਆਂ ਲੱਖ ਲੱਖ ਵਧਾਈਆਂ। ਹੁਣ ਰਜਾਈ 'ਚ ਲੁੱਕ ਗਏ। ਮੈਂ ਕੱਟੀ ਨੂੰ ਦੱਸ ਕੇ ਆਈ ਹਾਂ ਵੀ ਅਸੀਂ ਜਾਂਦੇ ਹਾਂ ਗੁਰਦੁਆਰੇ।
ਉਹਨੇ ਫਿਰ ਪੂਰਾ ਘਰ ਚੱਕੀ ਰੱਖਣਾ।
ਮੈਂ ਦੱਸ ਕੇ ਆਈ ਹਾਂ ਵੀ ਅਸੀਂ ਚੱਲੇ ਆਂ ਤੇ ਤੂੰ ਰਿੰਗੀ ਜਾਈਂ ਬਾਅਦ ਚ, ਤੁਹਾਡਾ ਸਿਰ ਖਾਵੇ। ਤਿਆਰ ਹੋ ਜੇ ਆਉਂਦਿਆਂ ਨੂੰ, ਫੇਰ ਜਾਣਾ। ਰਸ਼ਮੀਨ, ਬਾਹਰ ਬਹੁਤ ਸੋਹਣੀ ਧੁੱਪ ਨਿਕਲੀ ਸੀਗੀ। ਕੱਲ ਵੀ ਧੁੱਪ ਸੀਗੀ ਤੇ ਅੱਜ ਵੀ। ਇੱਧਰ ਵੇਖੋ, ਅਸੀਂ ਬੇਲਗਿਰੀ ਦਾ ਪੇੜ ਸੀ ਜਿਹੜਾ ਉਹ ਵੱਢਤਾ। ਉਹ ਬਾਹਰ ਡੇਕਾਂ ਸੀ, ਉਹ ਵੀ ਵੱਢਤੀਆਂ ਤੇ ਬੇਲਗਿਰੀ ਦਾ ਪੇੜ ਵੀ, ਕਿਉਂ ਧੁੱਪ ਨਹੀਂ ਪੈਂਦੀ ਸੀਗੀ ਇੱਧਰ। ਤੇ ਅਸੀਂ ਬੇਲਗਿਰੀ ਦਾ ਪੇੜ ਸੀ ਜਿਹੜਾ ਉਹ ਵੱਢਤਾ। ਮੰਮੀ ਵੀ ਤਿਆਰ ਹੋ ਗਈ ਸੀ, ਅਸੀਂ ਚੱਲੇ ਹਾਂ ਗੁਰਦੁਆਰੇ ਮੱਥਾ ਟੇਕਣ। ਬਾਹਰ ਜਾ ਨਿਗਾਹ ਰੱਖ ਲਿਓ।
ਰੱਖ ਲਵਾਂਗਾ।
ਕਿਵੇਂ ਰਜਾਈ ਚ। ਰਸ਼ਮੀਨ, ਮੈਨੂੰ ਤਾਂ ਲੱਗਦਾ ਰਸ਼ਮੀਨ ਤਾਂ ਜਾਊਗਾ ਹੀ ਨਹੀਂ। ਆ ਜਾ ਮੰਮੀ, ਇੱਧਰਲੇ ਗੇਟ ਜਾਣਾ ਹੈ। ਕੱਟੀ ਨੂੰ ਤਾਂ ਮੈਂ ਦੱਸਿਆ ਹੀ ਵੀ ਤੂੰ ਰਿੰਗੀ ਜਾਈਂ, ਅਸੀਂ ਚੱਲੇ ਆਂ ਗੁਰਦੁਆਰੇ। ਠੀਕ ਹੈ।
ਬਾਹਰ ਭੇਜ ਦੇ ਮਾੜਾ ਜਿਹਾ, ਆਪ ਹੀ ਚੱਕਰ ਲਾ ਦੀ ਬਾਹਰ।
ਨਹੀਂ ਨਹੀਂ, ਅਸੀਂ ਖੁੱਲਾ ਛੱਡ ਕੇ ਜਾਵਾਂਗੇ ਬਾਹਰ ਵੀ, ਤੇ ਕੱਟੀ ਨੂੰ ਵੀ ਮੈਂ ਦੱਸ ਕੇ ਚੱਲੀ ਆਂ। ਠੀਕ ਹੈ।
ਘਰ ਚੱਕੀ ਰੱਖਣਾ, ਕੱਟੀ ਕੋਲ ਨਾ ਜਾਈਂ।
ਮੈਂ ਜਾਨੀ ਆ, ਠੀਕ ਹੈ। ਗੁਰਦੁਆਰੇ ਜਾਂਦੇ ਆ ਬੇਟੇ ਅਸੀਂ। ਜਾਣਾ? ਆ ਜਾਓ। ਵੇਖ ਰਸ਼ਮੀਨ ਕਿੱਥੇ ਪਤੰਗ ਚੜਾਉਂਦਾ ਫਿਰਦਾ ਰਸ਼ਮੀਨ ਅੱਜ ਸਵੇਰ ਦਾ। ਆ ਜਾਓ, ਗੇਟ ਬੰਦ ਕਰ ਦੋ। ਪਈ ਹੈ ਰਸ਼ਮੀਨ ਆਪਣੇ ਘਰੇ ਹੈਗੀ ਆ। ਅਗਰ ਆਉਂਦਾ ਸੀ ਖਾਣਾ। ਗੁਰੂ ਘਰ ਅਸੀਂ ਮੱਥਾ ਟੇਕ ਲਿਆ, ਹੁਣ ਅਸੀਂ ਜਾ ਰਹੇ ਹਾਂ। ਇੱਧਰ ਦੇਖੋ ਸਰਕਾਰੀ ਸਕੂਲ, ਕੰਮ ਚੱਲੀ ਜਾਂਦਾ ਸਰਕਾਰੀ ਸਕੂਲ 'ਚ। ਦੇਖੀ ਆ ਮਗਰੇ ਫੇਰ ਆ ਗਿਆ।
ਹੋਰ ਕੌਣ?
ਲੱਡੂ ਖਾਣ ਆਇਆ। ਖਾਂਦੇ ਹੁੰਦੇ ਆ। ਵੇਖ ਗਾਜਰਾਂ ਪੱਟੀ ਜਾਂਦੇ ਹਨਾ ਮੰਮੀ?
ਗਾਜਰਾਂ ਹੈ।
ਇੱਧਰ ਵੀ।
ਮੰਦਰ ਚ ਵੀ ਜਾਂਦੇ ਆ। ਡੇਰੇ ਚ।
ਆਵਾਜ਼ ਬੰਦ ਕਰੋ, ਆਵਾਜ਼ ਬੰਦ ਕਰੋ। ਹੁਣ ਹੋ ਗਈ ਠੰਡ ਫੇਰ ਦੁਬਾਰਾ। ਬਣਾ ਲਈ ਸੀਗੀ ਦਾਲ ਮੂੰਗੀ ਦੀ, ਤੜਕਾ ਲਾ ਲਿਆ ਸੀਗਾ ਮੈਂ ਇਹਨੂੰ। ਤੇ ਇੱਧਰ ਪਏ ਸੀਗੇ ਸ਼ਲਗਮ, ਇਹਨਾਂ ਦੀ ਸਬਜ਼ੀ ਬਣਾਵਾਂਗੇ ਸਵੇਰੇ। ਹਜੇ ਅਸੀਂ ਤਿਲਾਂ ਦਾ ਵੀ ਮਰੂੰਡਾ ਜਿਹਾ ਬਣਾਉਣਾ ਹੈਗਾ, ਇਹ ਵੀ ਸਾਡਾ ਹਜੇ ਰਹਿ ਗਿਆ। ਹੁਣ ਮੈਂ ਗੁੰਨਦੀ ਹਾਂ ਆਟਾ, ਭਾਂਡੇ ਆਪਾਂ ਧੋ ਲਏ ਸੀਗੇ। ਸਾਰਿਆਂ ਨੂੰ ਗੁੱਡ ਮਾਰਨਿੰਗ। ਤੇ ਹੁਣ ਹੋ ਗਿਆ ਨੈਕਸਟ ਡੇ। ਕੰਮ ਧੰਦਾ ਕਰ ਲਿਆ ਸੀਗਾ ਦੁਪਹਿਰ। ਮੰਮੀ ਸੇਕਦੀ ਸੀ ਧੁੱਪ। ਬਾਹਰ ਕਿੰਨੀ ਸੋਹਣੀ ਧੁੱਪ ਆਈ ਹੈ, ਹਨਾ? ਕੀ ਕਰੀ ਜਾਂਦੇ ਹੋ ਰਸ਼ਮੀਨ?
ਆ ਉਹਦਾ ਖਾਤਾ ਚੈੱਕ ਕਰਨਾ ਹੈ। ਇਹਨੇ ਫੋਨ ਲੈਣਾ ਹੈ।
ਕਿਵੇਂ? ਅੱਜ?
ਹਾਂਜੀ।
ਕਿਹੜਾ ਫੋਨ?
Vivo Y29।
ਅੱਛਾ, ਲੈਪਟਾਪ 'ਚ।
ਚੈੱਕ ਕਰੀ।
ਕਿਵੇਂ ਆ ਰਸ਼ਮੀਨ? ਕੱਲ ਨੂੰ ਰਸ਼ਮੀਨ ਦਾ ਲੱਗਣਾ ਸਕੂਲ। ਬਹੁਤ ਮੌਜਾਂ ਕਰ ਲਈਆਂ ਹੈ ਰਸ਼ਮੀਨ।
ਪਰਸੋਂ ਲੱਗੂਗਾ, ਕੱਲ ਦੀ ਲਾਸਟ ਛੁੱਟੀ ਆ।
ਨਾ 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 ਨਾ। ਨਵਾਂ ਹੀ ਲੈਣਾ ਫੋਨ ਕਿਸ਼ਤਾਂ ਤੇ? ਅੱਛਾ, ਤੇ ਪਹਿਲਾਂ ਵਾਲਾ ਮੋਬਾਈਲ ਤੇਰਾ ਕੀ ਖਰਾਬ ਹੋ ਗਿਆ?
ਉਹ ਖਰਾਬ।
ਅੱਛਾ। ਉਹ ਵੀ ਖਾ ਲਓ ਮੂੰਗਫਲੀ ਰਿਓੜੀਆਂ।